ਕੀ ਗੱਲ ਹੋਈ ਜੀ ਨਾਲੇ ਹੋਈ ਕਿ ਨਾਲੇ ਮੇਰੇ ਬੱਚੇ ਨੂੰ ਮਾਰ ਦਿੱਤਾ ਗਿਆ ਵਾ ਕੀ ਕਾਰਨ ਕੀ ਬਣਿਆ ਕਾਰਨ ਇਹ ਸੀ ਕਿ ਨਾਲੇ ਮੇਰੀ ਕੁੱਟ ਮਾਰ ਕੀਤੀ ਸੀ ਇਹ ਮੇਰੇ ਸੰਗਰਾਮ ਵਾਲੇ ਦੇ ਨੇ ਮੈਨੂੰ ਕੁੱਟ ਮਾਰ ਕਰਕੇ ਗੱਡੀ ਜਿਨੇ ਜ਼ਬਰਦਸਤੀ ਮੈਨੂੰ ਪਾਇਆ ਵਾ ਮਾਲਾ ਦਾ ਧੋਕੇ ਇਹ ਮੈਨੂੰ ਉਥੋਂ ਮੇਰੇ ਬੱਚੇ ਨੂੰ ਵੀ ਨਾਲੇ ਖੋ ਲਿਆ ਸੀ ਬੱਚੇ ਨੂੰ ਵੀ ਮੈਨੂੰ ਲੈਣ ਨਹੀਂ ਦਿੱਤਾ ਇਹਨਾਂ ਨੇ ਮੈਨੂੰ ਉਥੋਂ ਗੱਡੀ 'ਚ ਪਾ ਕੇ ਮੇਰੇ ਪੇਕੇ ਘਰ ਸੁੱਟ ਗਏ ਸੀ ਵਿਆਹ ਨੂੰ ਕਿੰਨਾ ਚਿਰ ਹੋਇਆ ਤੇ ਘਰ ਵਾਲੇ ਦਾ ਤੇ ਕਿੰਨਾ ਜਿਹੜੇ ਹੋਰ ਜਿਹੜੇ ਦੋਸ਼ੀ ਕਿਹੋਂ ਹੈਗੇ ਨੇ ਵਿਆਹ ਦੇ 10 ਮਹੀਨੇ ਹੋ ਗਏ ਵਿਆਹ ਨੂੰ ਦੋਸ਼ੀ ਮਲਕੀਤ ਸਿੰਘ ਦਿਓਰ ਮਨਪ੍ਰੀਤ ਸਿੰਘ ਸੱਸ ਬਲਜੀਤ ਕੌਰ ਤੇ ਨਨਾਨ ਮੰਦੀਪ ਕੌਰ ਬੱਚਾ ਖੋਹ ਲਿੱਤਾ ਗਿਆ ਤੁਹਾਡੇ ਬੱਚਾ ਇਹਨਾਂ ਨੇ ਖੋਹ ਲਿਆ ਸੀ ਮੇਰਕੂ ਇਹ ਵੀ ਬੱਚੇ ਨੂੰ ਦੁੱਧ ਤੱਕ ਨਹੀਂ ਪਿਉਂਦ ਹੁੰਦੇ ਸੀ ਕਹਿੰਦੇ ਤੇਰੇ ਦੁੱਧ 'ਚ ਕੈਮੀਕਲ ਹੈਗਾ ਮੈਦਾ ਹੈਗਾ ਵਾ ਇਹ ਤੈਨੂੰ ਦੁੱਧ ਨਹੀਂ ਪਿਉਂਦੇ ਨਾ ਕਿੰਨੇ ਬੱਚੇ ਦੀ ਉਮਰ ਕਿੰਨੀ ਬੱਚਾ 20 ਦਿਨਾਂ ਦਾ ਕੋਈ ਨਹੀਂ ਕੋਈ ਨਹੀਂ ਕੋਈ ਕੀ ਹੋਇਆ ਕਿ ਬੱਚੇ ਨੂੰ ਇਹਨਾਂ ਤੜੇ ਕੋ ਖੋਲਿਆ ਫੇਰ ਕੀ ਹੋਇਆ ਬੱਚੇ ਨੇ ਖੋਲਿਆ ਸੀ ਕਹਿੰਦੇ ਬੱਚਾ ਸਾਡਾ ਹੈ ਮੈਂ ਕਿਹਾ ਬੱਚਾ ਤੇ ਮੇਰਾ ਵਾ ਕਿ ਮੈਂ ਕਿ ਮੈਂ ਇਹਨੂੰ ਜਨਮ ਦਿੱਤਾ ਮੈਂ ਆਪਣਾ ਢਿੱਡ ਪਾੜਿਆ ਕਹਿੰਦੇ ਫੇਰ ਕੀ ਹੋ ਗਿਆ ਢਿੱਡ ਪਾੜ ਲੈ ਚ ਕਦੀ ਗੱਲ ਬੱਚਾ ਤੇ ਸਾਡਾ ਹੀ ਆਏ ਤੂੰ ਇੱਥੋਂ ਨਿਕਲ ਜਾਹੀਂ ਤੈਨੂੰ ਨਹੀਂ ਰੱਖਣਾ ਦਫਾ ਹੋ ਜਾ ਇੱਥੋਂ ਕੁੱਟ ਮਾਰ ਕੇ ਭੇਜਿਆ ਗਿਆ ਤਾਂ ਕੁੱਟ ਮਾਰ ਕੇ ਕਿੱਥੇ ਭੇਜਿਆ ਗਿਆ ਮੈਨੂੰ ਇਹਨਾਂ ਨੇ ਜ਼ਬਰਦਸਤੀ ਗੱਡੀ 'ਚ ਪਾ ਕੇ ਤਾਂ ਨੇ ਮੈਨੂੰ ਇੱਥੇ ਆਪਣੇ ਮੇਰੇ ਪੇਕੇ ਘਰ ਝੋਟੇ ਕੇ ਗਏ ਹੈ ਪੇਕੇ ਕਿੱਥੇ ਤਾਂ ਪੇਕੇ ਮੇਰੇ ਜਹਾਟੇ ਨੇ ਬੱਚੇ ਇਹਨੂੰ ਜਦੋਂ ਇਹਨਾਂ ਨੇ ਕੋਲ ਰੱਖ ਲਿਆ ਆਪਣੇ ਬੱਚੇ ਨੇ ਇਹਨਾਂ ਨੇ ਕੋਲ ਰੱਖ ਲਿਆ ਇੱਕ ਦਿਨ ਮੈਨੂੰ ਆਈ ਨੂੰ ਹੋਈ ਸੀ ਮੇਰੇ ਪੇਕੇ ਘਰ ਉਸ ਤੋਂ ਬਾਅਦ ਮੈਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਕਿ ਮੇਰੇ ਬੱਚੇ ਦੀ ਡੈਥ ਹੋ ਗਈ ਹੈ ਜਦੋਂ ਬੱਚਾ ਛੱਡ ਗਿਆ ਤਾਂ ਸੀ ਸੀ ਮੇਰਾ ਬੱਚਾ ਬਿਲਕੁਲ ਸਹੀ ਸੀ 12 ਦਿਨ ਮੈਂ ਆਪਣੇ ਬੱਚੇ ਦੇ ਨਾਲ ਰਹੀ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਸੀ ਕੁਝ ਨਹੀਂ ਹੈਗਾ ਸੀ ਤੇ ਚਾਹੋ ਤੇ ਮੇਰੀ ਵੀਡੀਓ ਦੇਖ ਸਕਦੇ ਮੇਰੇ ਬੱਚੇ ਦੀ ਇੱਕ ਦਿਨ ਜੀ ਮੇਰੇ ਬੱਚੇ ਨੂੰ ਕੀ ਹੋਇਆ ਯਾਰ ਜਿਹਨਾਂ ਨੇ ਬੱਚਾ ਮੇਰਾ ਮਾਰ ਦਿੱਤਾ ਆ ਮੈਨੂੰ ਇਨਸਾਫ ਚਾਹੀਦਾ ਮੈਨੂੰ ਇਹਦੇ ਦੇ ਪਰਦੇ ਚਾਹੀਦੇ ਇਹਨਾਂ ਨੇ ਪਹਿਲਾਂ ਵੀ ਕਰ ਵਿੱਚ ਦੋ ਬੱਚੇ ਦੱਬ ਕੇ ਮਾਰੇ ਆ। ਉਹ ਇਹਨਾਂ ਨੂੰ ਦੱਸ ਕੇ ਚਾਹੀ ਗਿੱਦੀ ਨਾ ਰੇ। ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਆ ਕੁਛ। ਇਹ ਬਸੋਰਾ ਪਰਿਵਾਰ ਹੁਣ ਤੁਹਾਡੇ ਤੇ ਕੀ ਇਲਜ਼ਾਮ ਲਾ ਰਹੇ। ਦੱਬ ਲਗਾਇਆ। ਇਹ ਬੱਚਾ ਜਿਹੜਾ ਹੁਣ ਇਹ ਅੱਜ ਜਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਪਹੁੰਚੀਆਂ ਇਨਸਾਫ ਦਿਵਾਉਣ ਵਾਸਤੇ ਪਹੁੰਚੀਆਂ ਹਾਂ ਜੀ ਹਾਂਜੀ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਪ੍ਰਵਿੰਦਰ ਕੌਰ ਮੈਂ ਸ਼੍ਰੋਮਣੀ ਕਾਲੀ ਦਲ ਤੋਂ ਇੱਕ ਵਰਕਰ ਕਵੀ ਆਂ ਔਰ ਅੱਜ ਸਪੀਡਤਾ ਦੇ ਕਰਕੇ ਅਸੀਂ ਸਾਰੇ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਇਹਨਾਂ ਨੂੰ ਇਨਸਾਫ ਦਿਵਾਉਣਾ ਵਾ ਬਹੁਤ ਵੀ ਜ਼ਿਆਦਾ ਕੁੜੀਆਂ ਦਾ ਤੱਕਾ ਹੋਇਆ ਔਰ ਸਾਡੀ ਸਰਕਾਰ ਤੋਂ ਮੰਗਿਆ ਕਿ ਇਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਸੁਣਵਾਈ ਕਰਨਗੇ ਤੇ ਅਸੀਂ ਉੱਪਰਲੇ ਅਫਸਰਾ ਤੱਕ ਵੀ ਪਹੁੰਚਾਂਗੇ ਸਾਡੀ ਧੀ ਭੈਣ ਨੂੰ ਇਨਸਾਫ ਦਿੱਤਾ ਜਾਵੇ ਮਾਂ ਵੀ ਇਹਨਾਂ ਦਾ ਖੋਹ ਲਿੱਤਾ ਗਿਆ ਜਿਹੜਾ ਕੀ ਆਪਣੀ ਮਾਂ ਦੇ ਪਿੱਛੋਂ ਹੀ ਦੁੱਧ ਪੀਂਦਾ ਸੀਗਾ ਜੀ ਤੇ ਕੀ ਲੱਗਦਾ ਕਿ ਇਹ ਜਿਹੜੀ ਇਸ ਤਰ੍ਹਾਂ ਹੋਣਾ ਚਾਹੀਦਾ ਸੀਗਾ ਬਿਲਕੁਲ ਮਾੜੀ ਘਟਨਾ ਹੈ ਜੀ ਬਹੁਤ ਸ਼ਰਧਤ ਕੀਤਾ ਗਿਆ ਬੱਚੇ ਤੇ ਬੱਚੇ ਕੋਲ ਖੋਣਾ ਹੀ ਬੜਾ ਵੱਡਾ ਪਾਪ ਆ ਮਾਂ ਤੋਂ ਦੇਖੋ ਜਨਮ ਦਿੱਤਾ ਵਾ ਆਪਣਾ ਬੱਚੀ ਨੇ ਵੱਡਾ ਆਪਰੇਸ਼ਨ ਢਿੱਡ ਭਾਟਾ ਉਹਦਾ ਉਹਨੂੰ ਕੀ ਕੀ ਉਹਨੂੰ ਗੱਲਾਂ ਕਹਿ ਕੇ ਉਹਨੂੰ ਕੱਢਿਆ ਗਿਆ ਪਰ ਮੇਰੀ ਸਰਕਾਰ ਸਾਡੀਆਂ ਜਥੇਬੰਦੀਆਂ ਵੱਲੋਂ ਸਾਡੇ ਜਿੰਨੇ ਮੇਰੇ ਵੀਰ ਭੈਣ ਭਰਾ ਇਕੱਠੇ ਹੋਏ ਨੇ ਸਾਡੇ ਵੱਲੋਂ ਅਪੀਲ ਆ ਸਰਕਾਰ ਨੂੰ ਕਿ ਇਹੋ ਜੀਆਂ ਜੋ ਨਸਲਾਂ ਜੰਮੀਆਂ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੇ ਬੱਚਿਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹ ਤੰਗ ਨਾ ਹੋਣ ਔਰ ਦਾਜ ਦੇ ਇਹ ਕੋਡ ਨੂੰ ਕੱਢਿਆ ਜਾਵੇ ਮੇਰੀ ਇਸ ਅਪੀਲ ਆ ਅੱਜ ਜੇ ਭੈਣ ਨੂੰ ਇਨਸਾਫ਼ ਹੀ ਮਿਲਦਾ ਤਾਂ ਜਥੇਬੰਦੀਆਂ ਵੱਲੋਂ ਬਹੁਤ ਦਿਸਕੀਤ ਅਸੀਂ ਵੱਡੇ ਪੱਧਰ ਤੇ ਤੁਹਾਨੂੰ ਦਵਾਂਗੇ ਅਸੀਂ ਇਸ ਪਰਿਵਾਰ ਨਾਲ ਪੀੜਿਤ ਪਰਿਵਾਰ ਨਾਲ ਖੜੇ ਆ ਸਾਰੀਆਂ ਜਥੇਬੰਦੀਆਂ ਇਹਨਾਂ ਨਾਲ ਖੜੀਆਂ ਨੇ ਤੇ ਸਾਡੀ ਇਹੀ ਸਰਕਾਰ ਅੱਗੇ ਇਹੀ ਸਾਡੀ ਅਪੀਲ ਹੈ ਕਿ ਸਾਡੇ ਭੈਣ ਨੂੰ ਇਨਸਾਫ ਦਿੱਤਾ ਜਾਵੇ ਮੈਂ ਸਰਿੰਦਰ ਮਿੱਤਲ ਆਮ ਆਦਮੀ ਪਾਰਟੀ ਦਾ ਇਹ ਜੀ ਬੇਟੀ ਆ ਸਾਡੇ ਲਾਗੂ ਆ कृष्णा ਨਗਰ ਤਸ਼ਾਟੇ ਤੋਂ ਇਹ ਵਿਚਾਰੇ ਬਹੁਤ ਹੀ ਗਰੀਬ ਪਰਿਵਾਰ ਤੋਂ ਬਲੋਂਗ ਕਰਦੀ ਬੱਚੀ ਇਹਨਾਂ ਨੇ ਵਿਚਾਰਿਆਂ ਨੇ ਬੜੇ ਓਕੇ ਹੋ ਕੇ 10 ਕੁ ਮਹੀਨੇ ਪਹਿਲਾਂ ਇਹਦੀ ਮੈਰਿਜ ਕੀਤੀ ਸੀ ਬੇਟੀ ਦੀ ਉਹਨਾਂ ਨੇ ਪਹਿਲਾਂ ਵੀ ਇਹਨੂੰ ਵਿਚਾਰੀ ਨੂੰ ਕੁੱਟ ਮਾਰ ਕੇ 5-6 ਵਾਰੀ ਘਰੋਂ ਕੱਢਿਆ ਇਹ ਮਾਂ ਗਰੀਬ ਮਾਂ ਬਾਪ ਆ ਇਹਨਾਂ ਨੇ ਵਿਚਾਰਿਆਂ ਨੇ ਤਰਲਾ ਹੀ ਬਿੰਤ ਕਰਕੇ ਕੋਈ ਬੰਦੇ ਪਾ ਕੇ ਫਿਰ ਇਹਨਾਂ ਦੀ ਸੂਲਾ ਸਲਾਈ ਕਰਕੇ ਬੱਚੀ ਨੂੰ ਪਿਆ ਵੀ ਹਰ ਮਾਂ ਬਾਪ ਚਾਹੁੰਦਾ ਕਿ ਮੇਰੀ ਬੱਚੀ ਦਾ ਘਰ ਵਸਿਆ ਰਵੇ ਇਹਨਾਂ ਵਿਚਾਰਿਆਂ ਬਹੁਤ ਕੋਸ਼ਿਸ਼ ਕੀਤੀ ਆ 2 ਬਾਈ ਦਿਨ ਪਹਿਲਾਂ ਬੇਟੀ ਦੇ ਘਰ ਬੇਟਾ ਆਇਆ ਵਾ ਤੇ ਚਲੋ ਪੁੱਤਰਤੀ ਬਿਮਾਰ ਡਾਕਟਰਾਂ ਦੀ ਰਿਪੋਰਟ ਮੁਤਾਬਕ ਇਹਦੇ ਵੀ ਬੱਚਾ ਬਿਮਾਰ ਸੀ ਵੀ ਇਹਨੂੰ ਬੱਚੇ ਨੂੰ 2 ਮਹੀਨੇ ਬਾਅਦ ਅਸੀਂ ਇਹਦਾ ਅਪਰੇਟ ਕਰਾਂਗੇ ਬੱਚਾ ਜੇ একদম ਨਹੀਂ ਕਰ ਸਕਦੇ ਬੱਚਾ ਵੀਕ ਹੋਊਗਾ ਤੇ ਇਹਦੇ ਕੋ ਕੀ ਕੀਤਾ ਕਿ ਆ 5-6 ਦਿਨ ਪਹਿਲਾਂ ਦੀ ਗੱਲ ਆ ਬੱਚੀ ਨੂੰ ਇਹਨਾਂ ਨੇ ਘਰੋਂ ਕੁੱਟ ਮਾਰ ਕੇ ਘਰੋਂ ਪਹਿਲਾਂ ਕੱਢਤਾ ਇਹਨਾਂ ਨੇ ਕੱਢ ਕੇ ਤੇ ਬੱਚੀ ਵਿਚਾਰੀ ਨਾ ਇਹਦੇ ਕੋ ਕੋਈ ਪੈਸਾ ਨਾ ਕੋਈ ਲੈਣਾ ਨਾ ਕੋਈ ਦੇਣਾ ਬੜੀ ਮੁਸ਼ਕਲ ਮੈਤੇ ਚੌਂਕ ਚਾਈ ਉੱਥੇ ਇੱਕ ਵਿਚਾਰਾ ਕੋਈ ਸਾਡਾ ਸਿੱਖ ਭਰਾ ਸੀ ਉਹਨੇ ਪਾਣੀ ਦੀ ਮਲਕੀ ਲਾਈ ਸੀ ਦੁਕਾਨ ਕੋਲ ਡਰਿੰਕ ਵਗੈਰ ਦੀ ਉਹਨੇ ਵਿਚਾਰੀ ਨੇ ਵੇਖਿਆ ਉਹਨੇ ਵੀ ਇਹ ਬੱਚੀ ਵਿਚਾਰੀ ਪਰੇਸ਼ਾਨ ਹੈ ਉਹਨੇ ਪਾਣੀ ਪਲਾਇਆ ਉੱਥੇ ਆ ਕੇ ਇਹਦਾ ਜਿਹੜਾ ਹਸਬੰਦ ਤੇ ਨਾਲ ਹੋਰ ਉਹਦੀ ਇਹਦੀ ਸੱਸ ਤੇ ਨਾਲ ਇੱਕ ਮੁੰਡਾ ਹੋ ਰਹੀ ਉਹਨਾਂ ਇਹਨੂੰ ਵਾਲੋਂ ਪੜ ਕੇ ਧੂਕ ਕੇ ਕੁੱਟਿਆ ਤੇ ਗੱਡੀ ਦੇ ਵਿੱਚ ਸੁੱਟ ਕੇ ਤੇ ਮੁੜ ਕੇ ਇੱਥੇ ਛਾਟੇ ਚਲਦੀ ਗੱਡੀ ਚ ਉਹਨੂੰ ਕੁੜੀ ਨੂੰ ਧੱਕਾ ਮਾਰ ਕੇ ਤੇ ਇਹਨਾਂ ਦੇ ਮਹੱਲੇ 'ਚ ਸੁੱਟ ਕੇ ਚੱਲ ਗਏ ਤੇ ਇੱਕ ਦਿਨ ਪਹਿਲਾਂ ਬੱਚੇ ਦੀਆਂ ਫੋਟੋਆਂ ਵੀ ਇਹਨਾਂ ਕੋਲ ਆ ਗਈਆਂ ਬੱਚਾ ਠੀਕ ਠਾਕ ਸੀ ਤੇ ਇੱਕ ਦਿਨ ਅਗਲੇ ਦਿਨ ਇਹਨਾਂ ਨੂੰ ਫੋਨ ਆ ਜਾਂਦਾ ਵਾ ਵੀ ਕਿਤੋਂ ਪਤਾ ਲੱਗਦਾ ਦੂਰੋਂ ਰਿਸ਼ਤੇ ਨਾਲ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਹੈ ਇਹ ਬਹੁਤ ਹੀ ਬੜਾ ਵੱਡਾ ਤਕਾ ਵਾ ਵੀ ਜਿਹੜਾ ਮਾਂ ਨੂੰ ਕੱਲੇ ਮਾਂ ਨੂੰ ਛੱਡ ਕੇ ਤੇ ਮਹੱਲੇ 'ਚ ਚੱਲ ਜਾਂਦੇ ਉਹਦੇ ਪੇਕੇ ਘਰ ਜਦ ਕਿ ਤੁਹਾਨੂੰ ਪਤਾ ਵਾ ਜਿਹੜਾ ਬੱਚਾ ਵਾ ਮਾਂ ਦੇ ਬਿਨਾਂ ਨਹੀਂ ਰਹਿ ਸਕਦਾ 20 ਦਿਨ ਤੱਕ ਬੱਚਾ ਵਾ ਕਿਉਂਕਿ ਆਮ ਜਿਹੜਾ ਮਤਲਬ ਕਿ ਪਰਿਵਾਰ ਆ ਉਹਨਾਂ ਨੂੰ ਅਜੇ ਇਹ ਨਹੀਂ ਪਤਾ ਲੱਗਦਾ ਕਿ ਬੱਚੇ ਨੂੰ ਫੀਡ ਦੇਣੀ ਕਿ ਤਰ੍ਹਾਂ ਦੁੱਧ ਕਿ ਤਰ੍ਹਾਂ ਦੇਣਾ ਹੋ ਸਕਦਾ ਇਹਨਾਂ ਨੂੰ ਫੀਡ ਦੇਣੀ ਨਾ ਹੀ ਹੋਵੇ ਬੱਚੇ ਦੀ ਸਾਹ ਨਾਲੀ 'ਚ ਦੁੱਧ ਚੱਲ ਕੇ ਆਵੇ ਕੁਝ ਵੀ ਪ੍ਰੋਬਲਮ ਹੋ ਸਕਦੀ ਆ ਇਸ ਕਰਕੇ ਇਸ ਬੱਚੀ ਨੂੰ ਬਹੁਤ ਤਕਾ ਆਇਆ ਵਾ ਕਿਉਂਕਿ ਇਹਦੀਆਂ ਅੰਤਰਾ ਨੇ ਵੱਡੇ ਪੇਸ਼ੈਂਟਾਂ ਦਾ ਬੱਚਾ ਹੋਇਆ ਵਿਚਾਰੀ ਦਾ ਇਹ ਤਾਂ ਕੱਲ ਵੀ ਬੇਹੋਸ਼ ਹੋ ਗਈ ਸੀ ਕੱਲ ਵੀ ਵਿਚਾਰੀ ਨੂੰ ਗਲੂਕੋਜ਼ ਵਗਾਰਾ ਇਹਨਾਂ ਦੇ ਮਾਂ ਪੇ ਉਹਨਾਂ ਰਵਾਇਆ ਤੇ ਅੱਜ ਐਸਐਸਪੀ ਸਾਹਿਬ ਨੇ ਜਿਹੜੀ ਮਾਰਕ ਕੀਤੀ ਸੀ ਇਹਦੀ ਬੱਚੇ ਦੀ ਰਿਪੋਰਟ ਟਾਈਮ ਦਿੱਤਾ ਸੀ ਸਵੇਰੇ ਦਾ 10 ਵਜੇ ਦਾ ਤੇ ਉਹਦੇ ਮੁਤਾਬਕ ਅਸੀਂ ਸਾਰੀਆਂ ਜਥੇਬੰਦੀਆਂ ਆਏ ਨੇ ਆ ਬਾਬਾ ਜੀ ਸਾਡੇ ਆਏ ਨੇ ਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਹੋਰ ਵੀ ਮੇਰੇ ਵੀਰ ਆ ਆਪਣੇ ਬੰਦੀਆਂ ਲੋਹਾਏ ਨੇ ਅਸੀਂ ਇਹਨਾਂ ਬਹੁਤ ਸਾਥੀ ਅਸੀਂ ਇਹੀ ਮੰਗ ਕਰਦੇ ਆ ਕਿ ਇੱਕ ਗਰੀਬ ਪਰਿਵਾਰ ਨਾਲ ਇੰਨਾ ਤੱਕਾ ਕੀਤਾ ਗਿਆ ਇਸ ਬੱਚੀ ਨੂੰ ਇਨਸਾਫ ਦੇਣਾ ਚਾਹੀਦਾ ਇਹ ਮਾਂ ਦਾ ਢੇਡਿਆ ਇਹਨੂੰ ਇਨਸਾਫ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਬੰਦਿਆਂ ਨੇ ਇਹਦੇ ਤੇ ਜੁਰਮ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਤਾਂ ਕਿ ਜਿਹੜੇ ਔਨ ਵਾਲੀਆਂ ਪਬਲਿਕ ਆ ਉਹਨਾਂ ਨੂੰ ਇਹਦੀ ਨਸੀਹਤ ਮਿਲ ਸਕੇ ਕਿ ਅਸੀਂ ਗਲਤ ਕਰਾਂਗੇ ਤੇ ਸਾਨੂੰ ਸਜ਼ਾ ਮਿਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਸ਼ਰਮਣੀ ਪੰਚ ਅਕਾਲੀ ਦਸ਼ਮੇਸ਼ ਤਰਨਤਾਲ ਮਜੂਦਾ ਮੁਖੀ ਸਿੰਘ ਸਾਹਿਬ ਜਸਦਰ ਬਾਬਾ ਜੀ ਬਾਬਾ ਮਦਰ ਸਿੰਘ ਛੋਡੀ ਸਾਹਿਬ ਜੀ ਅੱਜ ਮਸਲੇ ਤੇ ਪਹੁੰਚੇ ਆ ਕਿ ਹਰਪ੍ਰੀਤ ਲੜਕੀਆ ਛਾਟੇ ਦੀ ਜੋ ਕਿ ਮਹਿਤੇ ਵਿਖੇ ਵਿਆਹੀ ਹੈ ਉਹਦੇ ਸੋਹਰਿਆਂ ਨੇ ਦਾਜ ਦਾ ਲੋਭ ਕਰਦਿਆਂ ਕੁੜੀ ਨੂੰ ਮਾਰ ਕੁੱਟ ਕੇ ਘਰੋਂ ਕੱਢਿਆ ਔਰ ਉਸ ਬੀਬੀ ਦਾ 20 ਦਿਨਾਂ ਦਾ ਜਿਵਾਗ ਸੀਗਾ ਉਹਨੂੰ ਵੀ ਮਾਂ ਤੋਂ ਪਹਿਲਾਂ ਵੱਖ ਰੱਖਿਆ ਕੁਸਮਾ ਔਰ ਹੁਣ ਉਸ ਬੱਚੇ ਦੀ ਮੌਤ ਹੋ ਚੁੱਕੀ ਹੈ ਜਦੋਂ ਮਾਂ ਨੇ ਜिद ਕੀਤੀ ਹੈ ਕਿ ਮੇਰੇ ਬੱਚੇ ਨੂੰ ਮਿਲਣ ਦਿੱਤਾ ਜਾਵੇ ਉਹਨਾਂ ਨੂੰ ਮਿਲ ਨਹੀਂ ਦਿੱਤਾ ਗਿਆ ਕਿ ਸਾਜ਼ਿਸ਼ ਦੇ ਤਹਿਤ ਔਰ ਉਹ ਜਿਹੜਾ ਜੁਰਮਾ ਉਹਨੂੰ ਸ਼ਿਪਾਇਆ ਜਾ ਰਿਹਾ ਉਸ ਵਿੱਚ ਵਿੱਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਆਏ ਸੀਗੇ ਇੱਥੇ ਊਮਨ ਸਾਲ ਨੂੰ ਮਿਲੇ ਆ ਔਰ ਅਗਲੀ ਜਿਹੜੀ ਕਾਰਵਾਈ ਆ ਉਹਨਾਂ ਨੇ ਇਥੋਂ ਥਾਣਾ ਮੈਕੇ ਨੂੰ ਜਿਹੜੀ ਆ ਉਹ ਕਾਰਵਾਈ ਕਰਨ ਨੂੰ ਜਿਹੜੀ ਹਦਾਇਤ ਕਰ ਦਿੱਤੀ ਆ ਤੇ ਐਸਟੀਓ ਸਾਹਿਬ ਮੈਂ ਤੇ ਨੂੰ ਜਾ ਕੇ ਮਿਲਦੇ ਆਂ ਔਰ ਉਹਨਾਂ ਕੋ ਅਗਲੀ ਕਾਰਵਾਈ ਜਿਹੜੀ ਆ 4:00 ਵਜੇ ਦਾ ਨਾਂ ਟਾਈਮ ਦਿੰਦਾ ਜੀ ਔਰ ਅਗਲੀ ਕਾਰਵਾਈ ਉੱਥੇ ਜਾ ਕੇ ਕਰਾਵਾਂਗੇ ਜੀ ਬੱਚਾ ਜੀ ਕਿੰਨਾ ਦਾ ਸੀਗਾ ਭਾਈ ਇਹਦਾ ਬੱਚਾ ਤਕਰੀਬਨ 20 ਕ ਦਿਨਾਂ ਦਾ ਸੀਗਾ ਜੀ ਕੋਈ ਸਾਲਾਂ ਦਾ ਨਹੀਂਗਾ 20 ਕ ਦਿਨਾਂ ਦਾ ਬੱਚਾ ਸੀਗਾ ਔਰ ਉਹਨੂੰ ਕਾਫੀ ਉਸ ਬੱਚੇ ਦੇ ਨਾਲ ਤਸ਼ੱਦਦ ਕੀਤਾ ਗਿਆ ਮਾਂ ਤੋਂ ਵੀ ਥੋੜਾ ਦੂਰ ਰੱਖਿਆ ਗਿਆ ਇਸ ਕਰਕੇ ਮਾਂ ਤੋਂ ਬਿਨਾ ਉਹ ਬੱਚਾ 20 ਦਿਨਾਂ ਤੱਕ ਹੋਰ ਰਹਿ ਸਕਦਾ ਹੈ ਇਸ ਕਰਕੇ ਇਹ ਕਾਫੀ ਗੋਝੀ ਹਰਕਤ ਹੈ ਜੀ ਜਿਸ ਪੈਨ ਨੂੰ ਇਨਸਾਫ ਨਹੀਂ ਮਿਲਦਾ ਤਾਂ ਜਿੱਥੇ ਬੰਦੀ ਉਹਨੇ ਹੀ ਕਰਦਾ ਜਿਸ ਪੈਨ ਨੂੰ ਇਨਸਾਫ ਨਹੀਂ ਮਿਲਦਾ ਕਾਨੂੰਨ ਆਪਣੀ ਕਾਰਵਾਈ ਨਹੀਂ ਕਰਦਾ ਤੇ ਫਿਰ ਅਸੀਂ ਅੱਗੇ ਉੱਪਰ ਅਫਸਰ ਬੈਠੇ ਆ ਇਹਨਾਂ ਦੇ ਉਹਨਾਂ ਦੇ ਨਾਲ ਹੋਰ ਡੀਆਈਜੀ ਆਈਜੀ ਸਾਹਿਬ ਆ ਇਸੇ ਤਰ੍ਹਾਂ ਹੋਰ ਉੱਪਰ ਤੱਕ ਜਿਹੜੀ ਆ ਉਹ ਕਾਰਵਾਈ ਕਰਾਵਾਂਗੇ ਜੀ ਜੀ ਬੱਚੇ ਦੀ ਜਿਹੜੀ ਡੈਥ ਹੋਈ ਆ ਉਹਦੇ ਬਾਰੇ ਕੀ ਹਾਂਜੀ ਜੀ ਇਹਦੇ ਵਿੱਚ ਨਾ ਮਲਕੀਸ਼ ਸਿੰਘ ਨੇ ਸਾਨੂੰ ਸੁਖਵਿੰਦਰ ਸਿੰਘ ਮਹਿਤਾ ਚੌਂਕ ਦੇ ਜੀ ਸਰ ਤੇ ਉਹਨਾਂ ਦਾ ਸੀਗਾ ਬੱਚਾ ਤੇ ਇੱਕ ਜਿਹੜੀ ਔਰਤ ਉਹ ਬੇਟੀ ਸਾਡੀ ਜਿਹੜੀ ਆਪਣੀ ਜਿਹੜੀ ਉਹਨਾਂ ਦੀ ਵਾਈਫ ਸੀਗੀ ਇਹਨਾਂ ਦਾ ਕੋਈ ਬੱਚਾ ਸੀਗਾ ਨਿਊ ਬਾਰਨ ਤੇ ਉਹ ਤੋਇ ਦਿਨ ਪਹਿਲਾਂ ਚੜਾਈ ਕਰਕੇ ਸੀਗੀ ਤੋ ਫਿਰ ਉਹਨਾਂ ਨੇ ਵੀ ਸੂਚਿਤ ਕੀਤਾ ਸੀ ਮਲਕੀਤ ਸਿੰਘ ਉਹਨਾਂ ਨੇ ਫਿਰ ਇਹਨਾਂ ਨੇ ਵੀ ਕੀਤਾ ਸਨ ਉਹਦੇ ਜਿਹੜੇ ਕੋ ਡਾਕਟਰ ਲੋਕੇਟ ਉਹਨਾਂ ਨੇ ਪੇਸ਼ ਕੀਤਾ ਸੀ ਸਾਡੇ ਕਿ ਬੱਚਾ ਜਿਹੜਾ ਜਿੰਦਾ ਸੀਗਾ ਜਦੋਂ ਪੈਦਾ ਆਇਆ ਉਹ ਮਤਲਬ ਪੂਰਾ ਅਨਾਰਮਲ ਜਿੰਨ ਕਹਿ ਸਕਦੇ ਆ ਵੀ ਤੱਕ ਜਿਹੜਾ ਰਿਪੋਰਟ ਮੇਰੇ ਕੋਲ ਪਿਆ ਵੀ ਤੱਕ ਫੇਚ ਨਹੀਂ ਸੀ ਕੋਈ ਤਾਂ ਵੀ ਪ੍ਰੋਬਲਮ ਸੀ ਹਾਰਟ ਦੇ ਵਿੱਚ ਜੋ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਿਕ ਇਹਨਾਂ ਪਰਿਵਾਰ ਨਾਲ ਚੰਦ ਦੱਸਿਆ ਅਸੀਂ ਰਿਕਾਰਡ ਕਬਜ਼ੇ ਚ ਲੈ ਲਏ ਜੀ ਬਿਆਨਤ ਦੋਵੇਂ ਤਰ੍ਹਾਂ ਦੇ ਲਿਖ ਕੇ ਫਿਰ ਡਾਕਟਰ ਸਾਹਿਬ ਦੀ ਰਾਏ ਲੈ ਕੇ ਜੋ ਵੀ ਕਾਨੂੰਨੀ ਹੋਏਗੀ ਉਹ ਕਾਰਵਾਈ ਕੀਤੀ ਜਾਏ ਸਰ ਬੱਚਾ ਬਹੁਤ ਛੋਟਾ ਸੀਗਾ ਲੱਗਦਾ ਸੀਗਾ ਕਿ ਉਹਦੀ ਮਾਂ ਤੋਂ ਜਿਹੜਾ ਇੱਕਦਮ ਦੂਰ ਕੀਤਾ ਜਾਵੇ ਥਿਸ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਜਿਹੜੀ ਇਨਵੈਸਟੀਗੇਸ਼ਨ ਇਹ ਦੇਖਿਆ ਜਾਏਗਾ ਸਰ ਮੋੜੀ ਵੀ ਇਹ ਕੁੜੀ ਜਿਹੜੇ ਲਾਚ ਚਲ ਗਈ ਆ ਕਿਉਂਕਿ ਵੱਡਾ ਪ੍ਰੈਸ਼ਰ ਹੋਇਆ ਉਹ ਲੜਕੀ ਦਾ ਉਦੀ ਜਿਹੜੀ ਮਾਲੀ ਜਿਹੜੀ ਤਬੀਅਤ ਵੀ ਉਹਦੀ ਬਿਲਕੁਲ ਬਹੁਤ ਅੰਦਾਜ਼ੋਕੀ ਅਖਸਤਾ ਵਾ ਇੱਕ ਪਰਿਵਾਰ ਵੱਲੋਂ ਸੋਹਰੇ ਪਰਿਵਾਰ ਨੂੰ ਡਿਪਰੈਸ਼ਨ ਪਾਇਆ ਜਾ ਰਿਹਾ ਜਿਹੜਾ ਇਹ ਉਹਨਾਂ ਦੀ ਬਿਮਾਰ ਦੀ ਗੱਲ ਹੈ ਤੁਸੀਂ ਜਿਹੜੇ ਰਿਸਪੌਂਸਿਬਿਲਟੀ ਹੈ ਤੁਸੀਂ ਡਾਕਟਰਸ ਇਹ ਤਾਂ ਡਾਕਟਰ ਸਾਹਿਬ ਦੇਖਣਗੇ ਕੀ ਪ੍ਰੋਬਲਮ ਦਾ ਹੱਲ ਕਰਨਗੇ ਬਾਕੀ ਸੰਦ ਸਾਡੇ ਕੋਲ ਆਈਏ ਪਰ ਸਾਡਾ ਕੰਮ ਹੈ ਕਾਨੂੰਨੀ ਕਾਰਜ ਕਰਨਾ ਜੋ ਡਾਕਟਰੀ ਰਿਪੋਰਟ ਸਾਡੇ ਮੂਰੇ ਆਉਣਗੀਆਂ ਜੋ ਫੈਕਟ ਮਰੇ ਆਉਣਗੇ ਉਹਦੇ ਮੁਤਾਬਕ ਸੂਚਨਾ ਵੀ ਕਰਦਾਂਗੇ ਸਰ ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਇਹ ਪੁਲੀ ਨੂੰ ਫੋਟ ਮਾਰ ਕੇ ਉੱਥੇ ਛਾੜੇ ਛੱਡ ਗਿਆ ਤੇ ਇਹਨਾਂ ਨੂੰ ਬੱਚਾ ਵੀ ਨਾਲ ਦੇ ਦੇਣਾ ਚਾਹੀਦਾ ਸੀ ਇਹ ਜੇ ਪਾਰਟ ਆਫ ਇਨਵੈਸਟੀਗੇਸ਼ਨ ਸਾਨੂੰ ਤਾਂ ਪਹਿਲੋਂ ਵੀ ਪਤਾ ਕਰਨਾ ਤਾਂ ਕੀ ਹੋਇਆ ਇਹ ਤੇ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ ਸਾਨੂੰ ਵੀ ਪਤਾ ਪਹਿਲੋਂ ਕੀ ਹੋਇਆ ਨਾ ਸਰ ਅਗਰ ਇਨਵੈਸਟੀਗੇਸ਼ਨ 'ਚ ਇਹੋ ਚੀਜ਼ ਹੁੰਦੀ ਹੈ ਕਿ ਉਹਦਾ ਬੱਚਾ ਕੋਲ ਲਿੱਤਾ ਗਿਆ ਵਾ ਅਗਰ ਬੱਚਾ ਕੋਲ ਹੁੰਦਾ ਤਾਂ ਮਾਂ ਦਾ ਦੁੱਧ ਬਿਲਕੁਲ ਉਹਨੂੰ ਜਿਹੜਾ ਮਿਲਦਾ ਰਿਹਾ ਰੈਂਦਾ ਰੁਟੀਨ 'ਚ ਤੋਂ ਬੱਚੇ ਦੀ ਜਾਨ ਬਚ ਜਾਂਦੀ ਐ ਦਿਸ ਇਜ਼ ਓਪੀਨੀਅਨ ਆਫ ਦੀ ਡਾਕਟਰਸ ਐਸ ਪਰ ਦੀ ਡਾਕਟਰ ਰਿਪੋਰਟਸ ਜੋ ਉਹਨਾਂ ਨੇ ਤੁਹਾਨੂੰ ਦੱਸਿਆ ਆਈ ਐਮ ਨਾਟ ਅ ਡਾਕਟਰ ਜੀ ਜੋ ਡਾਕਟਰ ਰਿਪੋਰਟ ਦਿੱਤੀਆਂ ਡਾਕਟਰ ਸਾਹਿਬ ਤੋਂ ਵੇਖਾਂਗੇ ਇਸ ਰਿਪੋਰਟ ਦੇ ਵਿੱਚ ਕੀ ਹੈਗਾ ਜੇ ਉਹ ਤਾਂ ਡਾਕਟਰ ਸਾਹਿਬ ਦੱਸ ਸਕਦੇ ਹੋ ਰਿਪੋਰਟਸ ਅਸੀਂ ਪੋਟ ਅਪ ਕਰਾਂਗੇ ਡਾਕਟਰ ਤੇ ਅਸੀਂ ਉਹ ਲੜਕੀ ਦੀ ਸਟੇਟਮੈਂਟ ਵੀ ਲਿਖਣੀ ਹੈ ਉਹ ਸਾਡੇ ਕੋਲ ਆਏ ਨਹੀਂ ਅਜੇ ਹੋਣਗੇ ਆਪਾਂ ਸਟੇਟਮੈਂਟ ਆਪਣੀ ਦੇਣ ਦੋਵਾਂ ਤਰ੍ਹਾਂ ਦੀ ਸਟੇਟਮੈਂਟ ਲਿਖਾਂਗੇ ਜੋ ਫਾਈਨਲ ਫੈਕਟ ਹੋਣਗੇ ਜੇ ਕੋਈ ਦੋਸ਼ੀ ਪਾਇਆ ਗਿਆ ਸਖਤ ਕੁੰਨੀ ਕਾਰਵਾਈ ਕੀਤੀ ਜਾਏ ਜਿਹੜੀ ਮਾਰਕਟ ਆਈ ਉਹਦਾ ਅਲੱਗ ਜਿਹੜਾ ਉਹਨਾਂ ਨੇ ਰਿਪੋਰਟ ਦਿੱਤੀ ਸੀਗੀ ਮੇਰੇ ਕੋਲ ਉਹਦੀ ਦਰਖਾਸਤ ਨਹੀਂ ਆਈ ਉਹ ਮੈਡੀਕਲ ਬੇਬੀ ਵੂਮਨ ਚਲਦੇ ਵਿੱਚ ਹੈਗਾ ਜੇ ਉਹਨਾਂ ਦੀ ਮਾਰਕਟਾਈ ਕੀਤੀ ਹੈ ਤੋ ਆਪ ਦਾ ਮੈਡੀਕਲ ਕਰੋ ਤੇ ਆਪੇ ਐਕਸ਼ਨ ਹੋ ਜਾਏਗਾ ਐਸ ਪਰ ਲਾ ਠੀਕ ਹੈ ਓਕੇ